ਮੈਂ ਕਿਹਨਾਂ ਅੱਗੇ ਗੱਲ ਕਰਦੀ ਪਈ ਸੀ 60 ਤੋਂ ਉੱਪਰ ਜਿਹੜੇ ਕੁੜੀਆਂ ਦੇ ਵਿਆਹ ਤੁਸੀਂ ਕਰਦੇ ਆ ਮੇਰੇ ਕੱਲ 65 ਕੁੜੀਆਂ ਦੇ ਹੋਗੇ ਟੋਟਲ ਹੁਣ ਤੱਕ ਇਹ ਆਪਣੇ ਆਪ ਚ ਕਮਾਉਣ ਵਾਲੀ ਗੱਲ ਹੁੰਦੀ ਹੈ ਹੈਨਾ ਪੁੰਨ ਦਾ ਕੰਮ ਹੁੰਦਾ ਜਿਹੜਾ ਤੁਸੀਂ ਕਰਦੇ ਪਏ ਹੋ ਸਕੂਨ ਮਿਲਦਾ ਹੈ ਉਹ ਸਕੂਨ ਮਿਲਦਾ ਭਾਣਾ ਇਸ ਤੋਂ ਵੱਡੀ ਕਿਸਮਤ ਵਾਲੀ ਗੱਲ ਜਾਂ ਇਸ ਤੋਂ ਵੱਡੀ ਕਿਸਮਤ ਵਾਲੀ ਜਗ੍ਹਾ ਕਿਹੜੀ ਹੋਊਗੀ ਜਿੱਥੇ ਹਰ ਸਾਲ ਹੀ ਰੌਣਕਾਂ ਲੱਗਣ ਹਨਾ ਮੈਂ ਜਾਂਦਾ ਉੱਥੇ ਕੋਲ ਤਾਂ ਨਹੀਂ ਜਾਂਦਾ ਮੈਂ ਮੋਸ਼ਨਲ ਹੋ ਜਾਂਦਾ ਹੁੰਨਾ ਉੱਥੇ ਵੀ ਉਹਨਾਂ ਦੀ ਖੁਸ਼ੀ ਨੂੰ ਵੇਖਦੇ ਹੋਏ ਹਨਾ ਵੀਰੇ ਵਾਦ ਕਿਦਾ ਹੋਇਸੀ ਕਰੋ ਕਿਸ ਨੇ ਕਿਹਾ ਜਾਂ ਆਪਣੇ ਹੀ ਮੰਨ ਕੀਤਾ ਜਾਂ ਕੋਈ ਮਿਲਿਆ ਸੀਗਾ ਐਦਾਂ ਮੈਂ ਉਹ ਜਾਨਣਾ ਚਾਹਾਂਗੀ ਹੁਣ ਬਾਹਰ ਹੋਰ ਕੁਝ ਨਹੀਂ ਮੰਗਦੇ ਰੱਬ ਤੋਂ ਨਾ ਕੋਈ ਗੱਡੀਆਂ ਮੰਗਦੇ ਨਾ ਪੈਸਾ ਬਸ ਹੁਣ ਸ਼ੁਕ ਸ਼ਾਂਤੀ ਤੇ ਆਹ ਜਣਾ ਪੁੰਨ ਦਾ ਕੰਮ ਹੈ ਵੀ ਪਰਮਾਤਮਾ ਸਾਡੇ ਤੋਂ ਲੈੰਦਾ ਰਹੇ ਬੇਬੇ ਹਲੇ ਫੇਰ ਵੀ ਦਲੇਰ ਬਾਪੂ ਨਾ ਬਹੁਤ ਜ਼ਿਆਦਾ ਈਮੋਸ਼ਨਲ ਹੈ ਤੁਸੀਂ ਹੁਣ ਉਹਦੇ ਕੋਲੇ ਜਾ ਕੇ ਗੱਲ ਕਰੋਗੇ ਨਾ ਉਹ ਮਤਲਬ ਅੰਦਰੋਂ ਖੁਸ਼ੀ ਨਾਲ ਇੰਨਾ ਭਰਿਆ ਹੋ ਰੋ ਪੈਣਾ ਹਣਾ ਸੀਨੀਅਰ ਕਲਾਕਾਰ ਮੇਰਾ ਵੱਡਾ ਭਾਈ ਆ ਐਂ ਗਾ ਕੇ ਮੇਰਾ ਵੀ ਲੰਗੜਾ ਜਿਹਾ ਮੈਂ ਵੱਡਾ ਹੋ ਗਿਆ ਨਹੀਂ ਕਲਾਕਾਰ ਤਾਂ ਸੀਨੀਅਰ ਹਾਂ ਬਾਈ ਐਨਾ ਸੀਨੀਅਰ ਨੇ ਹੈਗਾ ਬਰਾਬਰ ਹੀ ਆ ਅੱਡ-ਅੱਡ ਦੀਆਂ ਚੱਪਲਾਂ ਮੈਂ ਆਪਣੇ ਅੱਖੀਂ ਵੇਖੀਆਂ ਕੁਰਤਾ ਅੱਡ ਦਾ ਪਜਾਮਾ ਅੱਡ ਦਾ ਹਨਾ ਤੇ ਬੰਦੇ ਨੂੰ ਇਹ ਹੁੰਦਾ ਵੀ ਮੈਂ ਉਹਨਾਂ ਦੀ ਖੁਸ਼ੀ ਲਈ ਜੋ ਮੈਂ ਥੋਣ ਦਵਾ ਕਰਾਂ ਸੱਚੀ ਗੱਲ ਜੀ ਸਾਰਿਆਂ ਨੂੰ ਮੈਂ ਮਨੀਸ਼ਾ ਰੋਜ਼ਾਨਾ ਸਪੋਕਸਮੈਨ ਤੇ ਸਵਾਗਤ ਕਰਦੀ ਆ ਅੱਜ ਅਸੀਂ ਪਹੁੰਚੇ ਆਂ ਧਰਮਪੁਰਾ ਦੇ ਵਿੱਚ ਬਹੁਤ ਹੀ ਖਾਸ ਇਵੈਂਟ ਆ ਬਹੁਤ ਹੀ ਖਾਸ ਫੰਕਸ਼ਨ ਆ ਬਹੁਤ ਹੀ ਦੁਆਵਾਂ ਨੇ ਪਹਿਲਾਂ ਤਾਂ ਜੀ ਵੀਰੇ ਨੂੰ ਆਨਿਤ ਵੀਰੇ ਨੂੰ ਤੇ ਕੋਰੇ ਵਾਲਾ ਮਾਨ ਨੂੰ ਸੋ ਜਿਹੜਾ ਇਹ ਪੁੰਨ ਦਾ ਕੰਮ ਕੀਤਾ ਹੈ ਕਲਾਕਾਰੀ ਦੇ ਨਾਲ ਨਾਲ ਸੱਚੀ ਬਹੁਤ ਮਾਨ ਮਹਿਸੂਸ ਹੁੰਦਾ ਹੈ ਕਿ ਕਲਾਕਾਰ ਭਾਈਚਾਰਾ ਸਾਡਾ ਆਪਣਾ ਪੰਜਾਬ ਸਾਡੇ ਆਪਣੇ ਜਿਹੜੇ ਕਲਾਕਾਰ ਨੇ ਇਹ ਕੰਮ ਕਰਦੇ ਪਏ ਨੇ ਬਹੁਤ-ਬਹੁਤ ਮੁਬਾਰਕਾਂ ਬਹੁਤ-ਬਹੁਤ ਥੈਂਕ ਯੂ ਭੈਣ ਤੁਸੀਂ ਵੀ ਆਏ ਹੋ ਇੰਨੀ ਦੂਰੋਂ ਚੱਲ ਕੇ ਤੁਹਾਡਾ ਵੀ ਬਹੁਤ-ਬਹੁਤ ਥੈਂਕ ਯੂ ਤੇ ਤੁਸੀਂ ਮੈਂ ਚਾਹ ਪਾਣੀ ਤੁਸੀਂ ਮਿਲ ਗਏ ਜੀ ਕਿਉਂਕਿ ਕਤਵਟ ਬਹੁਤ ਜ਼ਿਆਦਾ ਜੀ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਪਹੁੰਚੇ ਹੋ ਜੀ ਵੀਰੇ ਲਾਈਕ ਇਟਸ ਬੀਨ ਮੈਨਾਂ ਦੇ 4 ਸਾਲ ਹੋ ਗਏ 4-5 ਸਾਲ ਹੋ ਗਏ 3 ਮਹੀਨਾ ਸਾਲ ਹੈ ਪਹਿਲਾਂ 3 ਮਹੀਨਾ ਸਾਲ ਹੈ ਨਾ ਸੋ ਮੈਂ ਵੀਰੇ ਨਾਲ ਅੱਗੇ ਗੱਲ ਕਰਦੀ ਪਈ ਸੀ 60 ਤੋਂ ਉੱਪਰ ਜਿਹੜੇ ਕੁੜੀਆਂ ਦੇ ਵਿਆਹ ਤੁਸੀਂ ਕਰਦੇ ਆ ਮੇਰੇ ਖਿਆਲ 65 ਕੁੜੀਆਂ ਦੇ ਹੋ ਗਏ ਟੋਟਲ ਹੁਣ ਤੱਕ ਹਾਂਜੀ ਬੀ ਇਹ ਆਪਣੇ ਆਪ ਚ ਕਮਾਣ ਵਾਲੀ ਗੱਲ ਹੁੰਦੀ ਹੈ ਹਨਾ ਪੁੰਨ ਦਾ ਕੰਮ ਹੁੰਦਾ ਜਿਹੜਾ ਤੁਸੀਂ ਕਰਦੇ ਪਏ ਹੋ ਸਕੂਨ ਮਿਲਦਾ ਆ ਬਹੁਤ ਸਕੂਨ ਮਿਲਦਾ ਪਹਣੇ ਅੱਜ ਇਹ ਖਤਮ ਹੋ ਜਾਣਾ ਹੁਣ ਸਾਨੂੰ ਅਗਲੇ ਸਾਲ ਦੀ ਬਹੁਤ ਅੰਦਰੋਂ ਕਾਲ ਨਹੀਂ ਹੁੰਦੀ ਵੀ ਜਲਦੀ ਆ ਜਾਵੇ ਹਨਾ ਤੇ ਮਤਲਬ ਇਸ ਤੋਂ ਵੱਡੀ ਕਿਸਮਤ ਵਾਲੀ ਗੱਲ ਜਾਂ ਇਸ ਤੋਂ ਵੱਡੀ ਕਿਸਮਤ ਵਾਲੀ ਜਗਾ ਕਿਹੜੀ ਹੋਊਗੀ ਜਿੱਥੇ ਹਰ ਸਾਲ ਹੀ ਰੌਣਕਾਂ ਲੱਗਣਾ ਹਨਾ ਤੇ ਬਹੁਤ ਖੁਸ਼ੀ ਦੀ ਗੱਲ ਹੈ। ਇਸ ਰੌਣਕ ਦਿਨਾਂ ਨਾਲ ਕੋਰੀਆ ਵਾਲੇ ਮਾਨ ਵੀ ਆਪਣੇ ਭਰਾ ਦੇ ਨਾਲ ਖੜਾ ਹਨਾ ਪੰਜਾਬ ਦੇ ਨਾਲ ਖੜਿਆ ਹੈ। ਵੀ ਤੇ ਕਿਵੇਂ ਦਾ ਮਹਿਸੂਸ ਹੋ ਰਿਹਾ? ਪਹਿਲਾਂ ਤਾਂ ਜੀ ਆ ਰਹੀ ਤੇ ਬਾਈ ਨੂੰ ਤੇ ਇਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ। ਮੈਂ ਵੀ ਇਹਨਾਂ ਦੀ ਟੀਮ ਦਾ ਅੱਜ ਸਹੀ ਹਾਂ ਨਾਲ ਹੀ ਇਕੱਠੀ ਆਦਿ ਸਾਰੇ ਤੇ ਕੈਨੂੰ ਮੈਚਿੰਗ ਕਰਕੇ ਆਏ ਬਹੁਤ ਵੱਡਾ ਉਪਰਾਲਾ ਬਾਈ ਹੋ ਰਿਹਾ ਮੇਰਾ ਤੇ ਬਾਬਾ ਬਾਈ ਹੋਰਾਂ ਚੜ੍ਹਦੀ ਕਲਾ ਚ ਰੱਖੇ। ਜੀ ਹਾਂ ਅੱਛਾ ਜੀਣੀਆਂ ਭੈਣਾਂ ਦੇ ਵਿਆਹ ਕੀਤੇ ਅੱਜ ਹਨਾ ਉਹਨਾਂ ਦੀ ਅੱਖਾਂ ਦੇਖਿਆ ਤੁਸੀਂ ਕਿੰਨਾ ਨੂਰ ਹਨਾ ਚ ਚੜਿਆ ਹੋਇਆ ਸੀ ਬਿਲਕੁਲ ਬਿਲਕੁਲ ਭੈਣੇ ਉਹ ਮਤਲਬ ਮੈਂ ਮੈਂ ਜਿਆਦਾ ਉੱਥੇ ਕੋਲ ਤਾਂ ਨਹੀਂ ਜਾਂਦਾ ਮੈਂ ਮੋਸ਼ਨਲ ਹੋ ਜਾਂਦਾ ਹੁੰਨਾ ਉੱਥੇ ਵੀ ਉਹਨਾਂ ਦੀ ਖੁਸ਼ੀ ਨੂੰ ਵੇਖਦੇ ਹੋਏ ਹਨਾ ਤੇ ਚਲੋ ਉਹਨਾਂ ਦੀ ਖੁਸ਼ੀ ਲਈ ਆਪਾਂ ਕਰਦੇ ਹਾਂ ਤੇ ਬਸ ਮਾਲਕ ਕਰਾਈ ਜਾਵੇ ਭੈਣੇ ਜੀ ਇਹ ਸ਼ੁਰੂਆਤ ਕਿੱਦਾਂ ਹੋਈ ਸੀ ਘਰੋਂ ਕਿਸੇ ਨੇ ਕਿਹਾ ਜਾਂ ਆਪਣਾ ਹੀ ਮਨ ਕੀਤਾ ਜਾਂ ਕੋਈ ਮਿਲਿਆ ਸੀਗਾ ਇਦਾਂ ਮੈਂ ਉਹ ਜਾਨਣਾ ਚਾਹਾਂਗੀ ਇਹ ਸ਼ੁਰੂਆਤ ਭੈਣੇ ਅੱਜ ਤੋਂ 6 ਸਾਲ ਪਹਿਲਾਂ ਇਦਾਂ ਹੀ ਜਿਹੜੇ ਆਪਣੇ ਢਾਂਡੇ ਬਣਾਉਣ ਵਾਲੇ ਹੁੰਦੇ ਆ ਨਾ ਹਾਂਜੀ ਤੁਹਾਨੂੰ ਆ ਰਹੇ ਹਾਂ ਉਹ ਮਤਲਬ ਮੁੰਡਾ ਆਇਆ ਉਹਦੇ ਭੈਣਾਂ ਦਾ ਵਿਆਹ ਸੀਗਾ ਓਕੇ ਤੇ ਉਹ ਮੈਨੂੰ ਕਹਿੰਦਾ ਵੀਰੇ ਮੇਰੀ ਥੋੜੀ ਹੈਲਪ ਕਰ ਦੋ ਹਨਾ ਤੇ ਇੱਕ ਆਪਣੇ ਦਿਮਾਗ 'ਚ ਚੱਲਣ ਲੱਗ ਜਾਂਦੀ ਹੈ ਨਾ ਗੱਲ ਵੀ ਐਦਾਂ ਕਰਕੇ ਘੜੇ ਵੇਚ ਕੇ ਜਾਂ ਮਤਲਬ ਮਿੱਟੀ ਦੇ ਭਾਂਡੇ ਵੇਚ ਕੇ ਹਨਾ ਵੀ ਬੰਦਾ ਭੈਣ ਦਾ ਵਿਆਹ ਮਤਲਬ ਆਪਣੀ ਧੀ ਦਾ ਵਿਆਹ ਕਿੱਦਾਂ ਕਰਦਾ ਹੋਊਗਾ ਦੇ ਘਰ ਵੀ ਦਿੰਦਾ ਹੋਊਗਾ ਮਤਲਬ 2-3 ਸਾਲਾਂ ਤੱਕ ਪੈਸੇ ਨਹੀਂ ਉਤਰਦੇ ਹੋਣਗੇ ਬਸ ਉਸ ਦਿਨ ਤੋਂ ਬਾਅਦ ਹੀ ਕੋਈ ਐਦਾਂ ਲੱਗਿਆ ਵੀ ਜਦੋਂ ਕੋਈ ਰੱਬ ਨੇ ਗੱਲ ਅੰਦਰੋਂ ਕਹੀ ਵੀ ਤੂੰ ਆਹ ਸਾਡੀ ਉਟੀ ਸਾਮ ਬਸ ਮੋਂ ਉਦੋਂ ਲਈ ਕਰਨ ਲੱਗਿਆ ਹਾਂ ਕਨੇ ਵੀਰੇ ਮੁਹਾਲੇ 'ਚ ਜਦੋਂ ਸ਼ੁਰੂਆਤ ਹੋਈ ਸੀ ਹੈਨਾ ਜਦੋਂ ਰਹਿਣਾ ਸ਼ੁਰੂ ਕੀਤਾ ਜਦੋਂ ਆਏ ਸੀ ਜਦੋਂ ਆਪਣਾ ਸਟਰਗਲ ਪੀਰੀਅਡ ਲੱਗਦਾ ਸੀਗਾ ਚੱਲ ਰਿਹਾ ਸੀਗਾ ਉਦੋਂ ਬੰਦਾ ਸੋਚਦਾ ਕਿ ਮੈਂ ਹੀ ਸਾਰੀਆਂ ਚੀਜ਼ਾਂ ਕਰੂੰਗਾ ਜਿੰਨੀ ਮੈਂ ਤਾਂ ਹੋ ਸਕੂਗੀ ਤੇ ਅੱਜ ਉਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ ਹੈਨਾ ਬਾਬੇ ਨੇ ਉਨੇ ਜੋਗਾ ਕਰਤਾ ਪਰਮਾਤਮਾ ਦੀ ਮਿਹਰ ਨਾਲ ਮੈਂ ਕਹਿੰਦਾ ਹੋਣ ਬਾਹਰ ਕੁਛ ਨਹੀਂ ਮੰਗਦੇ ਰੱਬ ਤੋਂ ਨਾ ਕੋਈ ਗੱਡੀਆਂ ਮੰਗਦੇ ਆ ਨਾ ਪੈਸਾ ਬਸ ਹੁਣ ਸ਼ੁਕ ਸ਼ਾਂਤੀ ਤੇ ਆਹ ਜਿਹੜਾ ਪੁੰਨ ਦਾ ਕੰਮ ਹੈ ਪ੍ਰਮਾਤਮਾ ਸਾਡੇ ਤੋਂ ਲੈੰਦਾ ਰੋ ਵੀ ਬਸ ਸਾਰਾ ਕੁਝ ਦੇ ਦਿੰਦਾ ਤੇ ਮੈਨੂੰ ਲੱਗਦਾ ਵਾਬੇ ਨਹੀਂ ਤੁਹਾਨੂੰ ਲੇਕ ਸਾਰਿਆਂ ਨੂੰ ਆਪਣੇ ਆਪ ਹੀ ਦੇ ਦੇਣਾ ਹੈ ਨਾ ਬਿਲਕੁਲ ਬਸ ਇਹ ਕਰਵਾਈ ਜਾਵੇ ਹੈਨਾ ਇਹ ਸਿੱਧਾ ਦਿੱਤਾ ਇਸੇ ਦੇ ਲੇਖੇ ਲਾ ਦੇਣਾ ਬਾਕੀ ਬਹੁਤ ਬਹੁਤ ਥੈਂਕ ਯੂ ਸਾਰਿਆਂ ਦਾ ਇਹ ਕੰਮ ਮਤਲਬ ਮੈਨੇ ਇਕੱਲਾ ਮੇਰਾ ਨਹੀਂ ਮੇਰੇ ਨਾਲ ਸਾਰੀ ਟੀਮ ਬਹੁਤ ਭਰਾ ਨੇ ਸਾਰੇ ਜੁੜ ਕੇ ਜਿਹੜੇ سپورਟ ਕਰਦੇ ਮੈਨੂੰ ਮੈਂ ਮੈਂ ਤਾਂ ਇੱਕ ਵਾਰ ਮੂਰੇ ਲਾ ਕੇ ਸ਼ੁਰੂਆਤ ਕਰਦਾ ਹੁੰਨਾ ਤੇ ਕਿਵੇਂ ਹੋ ਜਾਂਦਾ ਮੈਨੂੰ ਪਤਾ ਹੀ ਨਹੀਂ ਲੱਗਦਾ ਟੀਮ ਬਹੁਤ ਵਧੀਆ ਵੀਰੇ ਤੁਹਾਡੀ ਹੈ ਨਾ ਜਿਹੜੇ ਨਾਲ ਦੇ ਭਰਾ ਨੇ ਐਂਡ ਬਹੁਤ ਮਿਹਨਤੀ ਮੁੰਡੇ ਆ ਭੈਣੇ ਸਾਰੇ ਮਤਲਬ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਦੇਤੀਓ ਸਾਰੇ ਖੜਦੇ ਆ ਨਭਾਉਂਦੇ ਆ ਨਾਲ ਖੜ ਕੇ ਹਾਂ ਜੀ ਅੱਛਾ ਇੱਕ ਵਾਰੀ ਆਵਾਜ਼ ਮਾਰੀ ਤੇ ਵੀਰ ਆ ਗਿਆ ਵੈਸੇ ਤਾਂ ਹਮੇਸ਼ਾ ਹੀ ਆਉਂਦਾ ਹੈ ਨਾ ਸਾਡਾ ਤਾਂ ਜੈ ਮਾਰੀ ਨਾਲ ਹੀ ਆ ਆਮਨੇ ਨੇ ਜੇ ਹੁਣ ਕੋਠੇ ਤੇ ਝੜਕੇ ਵੀ ਕਹਿਦੀ ਵੀ ਆ ਜਾ ਇੱਧਰ ਨੂੰ ਅਸੀਂ ਤਾਂ ਇਕੱਠੇ ਹੋ ਜਾਂਦੇ ਆ ਸਾਡਾ ਨੇੜੇ ਨੇੜੇ ਆ ਕਿੱਦਾਂ ਆਵਾਜ਼ ਮਾਰਦੀ ਆ ਫਿਰ ਤੁਸੀਂ ਅਸੀਂ ਤਾਂ ਇੱਕ ਦੂਜੇ ਨੂੰ ਬਾਈ ਤੋਂ ਬਾਈ ਮੈਨੂੰ ਬਾਈ ਕਹਿੰਦਾ ਮੈਂ ਬਾਈ ਨੂੰ ਬਾਈ ਕਹਿੰਨਾ ਹੈ ਮੇਥੋਂ ਬਾਈ ਬਹੁਤ ਸੀਨੀਅਰ ਕਲਾਕਾਰ ਆ ਮੇਰਾ ਵੱਡਾ ਭਾਈ ਆ ਐਂਗਾ ਅੱਗੇ ਮੈਨੂੰ ਇਦਾਂ ਫੀਲ ਲੱਗਦਾ ਜਿਵੇਂ ਵੱਡਾ ਹੋ ਗਿਆ ਨਹੀਂ ਕਲਾਕਾਰ ਦਾ ਸੀਨੀਅਰ ਹਾਂ ਬਾਈ ਐਨਾ ਸੀਨੀਅਰ ਨਹੀਂ ਹੈਗਾ ਬਰਾਬਰ ਹੀ ਆ ਬਹੁਤ ਬਹੁਤ ਪਿਆਰ ਆ ਬਾਈ ਹੋਰਾਂ ਨਾਲ ਜੀ ਤੇ ਪਰਮਾਤਮਾ ਨੇ ਹੀ ਬਣਾਈ ਰੱਖੇ ਤੇ ਜੇ ਜਦੋਂ ਮਾਪੇ ਸਟੇਜ ਦੇ ਉੱਤੇ ਖੜੇ ਸੀਗੇ ਨਾ ਲੇਕ ਜਦੋਂ ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਦੇ ਹਾਂ ਬਹੁਤ ਹੀ ਬਹੁਤ ਹੀ ਇਦਾਂ ਦੇ ਲੋਕ ਨੇ ਜਿਹੜੇ ਨਾਲ ਲੈ ਕੇ ਨਹੀਂ ਚੱਲਦੇ ਹੈਗੇ ਪਰ ਜਦੋਂ ਅਸੀਂ ਆਪਣੇ ਮਾਪਿਆਂ ਨੂੰ ਨਾਲ ਲੈ ਕੇ ਚੱਲਦੇ ਨਾ ਉਹ ਸਾਡੇ ਲਈ ਰੱਬ ਹੀ ਹੁੰਦੇ ਆ ਉਹ ਲੱਗ ਹੀ ਮਾਨ ਮਹਿਸੂਸ ਹੁੰਦਾ ਜਿਵੇਂ ਵੀਰੇ ਨੇ ਵੀ ਕਿਹਾ ਕਿ ਹਾਂ ਪੇਰੈਂਟਸ ਦਾ ਜਿਹੜਾ ਹੱਥ ਨਾ ਹੋਣਾ ਬਹੁਤ ਜ਼ਰੂਰੀ ਆ ਨਾ ਵੀਰੇ ਬਿਲਕੁਲ ਬਣ ਬਾਪੂ ਬੇਬੇ ਬਾਪੂ ਤੋਂ ਨਾ ਬੇਬੇ ਹਲੇ ਫਿਰ ਵੀ ਦੇਲੇ ਰਾ ਬਾਪੂ ਨਾ ਬਹੁਤ ਜ਼ਿਆਦਾ ਮੋਸ਼ਨਲ ਹੈ ਤੁਸੀਂ ਹੁਣ ਉਹਦੇ ਕੋਲੇ ਜਾ ਕੇ ਗੱਲ ਕਰੋਗੇ ਨਾ ਉਹ ਮਤਲਬ ਅੰਦਰੋਂ ਖੁਸ਼ੀ ਨਾਲ ਇੰਨਾ ਭਰਿਆ ਉਹ ਰੋ ਪੈਣਾ ਉਹਨੇ ਉਹ ਰੋ ਪੈਂਦਾ ਹਾਂ ਉਹ ਮਤਲਬ ਅਸੀਂ ਦਿਹਾੜੀਆਂ ਕਰਦੇ ਹੁੰਦੇ ਸੀ ਮਤਲਬ ਉਹਨੂੰ ਇਹ ਇਦਾਂ ਲੱਗਦਾ ਵੀ ਇਹ ਸਾਰਾ ਸੁਪਨਾ ਜਿਹੀ ਹੈ ਕੋਈ ਹਨਾ ਮਤਲਬ ਉਹਨੂੰ ਇਹ ਐਡੀ ਵੱਡੀ ਖੁਸ਼ੀ ਰੱਬ ਨੇ ਦਿੱਤੀ ਵੀ ਇਹਦੇ ਤੇ ਯਕੀਨ ਕਰਨਾ ਹੀ ਬੜਾ ਔਖਾ ਤੇ ਮਿਹਨਤ ਪੂਰ ਚੜਦੀ ਹੈ ਹਾਂ ਮਿਹਨਤ ਪੂਰ ਚੜਦੇ ਬੱਟ ਪੈਣੇ ਉਹਨਾਂ ਨੇ ਬਹੁ ਮਾੜੇ ਦਿਨ ਵੇਖਿਆ ਅੱਡ-ਅੱਡ ਦੀਆਂ ਚੱਪਲਾਂ ਮੈਂ ਆਪਣੇ ਅੱਖੀ ਵੇਖੀਆਂ ਪੁਰਤਾ ਅੱਡ ਦਾ ਪਜਾਮਾ ਅੱਡ ਦਾ ਹਨਾ ਤੇ ਬਸ ਮੈਨੂੰ ਇਹ ਹੁੰਦਾ ਵੀ ਮੈਂ ਉਹਨਾਂ ਦੀ ਖੁਸ਼ੀ ਲਈ ਜੋ ਮੈਥੋਂ ਹੁੰਦਾ ਮੈਂ ਉਹ ਕਰਾਂ ਹਨਾ ਪਰ ਕਿ ਆਪਣੇ ਆਪਣੇ ਲਈ ਖੁਸ਼ੀ ਨਹੀਂ ਕਰਦੇ ਪਏ ਬਰ ਜਿਹੜਾ ਇਹ ਪੁੰਨ ਦਾ ਕੰਮ ਕਰਦੇ ਪਏ ਨੇ ਉਹ ਸਭ ਤੋਂ ਵੱਡੀ ਗੱਲ ਆ ਉਹ ਕਿੰਨਿਆਂ ਦੇ ਚਿਹਰਿਆਂ ਤੇ ਜਿਹੜੀ ਖੁਸ਼ਿਆਰੀ ਕਿੰਨੇ ਪਰਿਵਾਰ ਖੁਸ਼ ਹੋ ਰਹੇ ਨੇ ਹੈ ਨਾ ਮੈਨੂੰ ਬਹੁਤ ਬਹੁਤ ਖੁਸ਼ੀ ਮਿਲਦੀ ਹੈ ਜੀ ਤੇ ਵੀਰੇ ਆ ਕਿੱਦਾਂ ਤੁਹਾਨੂੰ ਪਤਾ ਲੱਗਿਆ ਵੀ ਮਤਲਬ ਕਿ ਇਹਨਾਂ ਨਾਲ ਕੁੜੀਆਂ ਦੇ ਵਿਆਹ ਕਰਨ ਤੁਹਾਡੀ ਟੀਮ ਨੇ ਸਰਚ ਕੀਤਾ ਪ੍ਰੋਪਰ ਇਹ ਇਹ ਭਾਣੇ ਹੁਣ ਵਿਆਹ ਹੋ ਗਏ ਹਾਂ ਨੈਕਸਟ ਈਅਰ ਦੀ ਤਿਆਰੀ ਹੁਣ ਤੋਂ ਹੀ ਚੱਲ ਪੈਣੀ ਆ ਮਤਲਬ ਹਾਂ ਹਾਂ ਹੁਣ ਕੋਈ ਸਟਾਰਟ ਕਰੀਏ ਦੋ ਦੋ ਤਿੰਨ ਮਹੀਨੇ ਤੱਕ ਇਹਨਾਂ ਨੂੰ ਸਿਲੈਕਟ ਕਰ ਲੈਣੇ ਆਂ ਉਹਦੇ ਕੁੜੀਆਂ ਸਾਰੇ ਜਿਹੜੇ ਮਤਲਬ ਰਿਸ਼ਤੇ ਆਪਣੇ ਆਪ ਕਰਦੇ ਆ ਓਕੇ ਹਾਂ ਤੇ ਬਾਕੀ ਸਾਰਾ ਆਪਣੀ ਟੀਮ ਕਰ ਲੈਂਦੀ ਹੈ ਠੀਕ ਹੈ ਜੀ ਪੈਸਾ ਸਪੈਂਡ ਤੁਸੀਂ ਕਹਿੰਦੇ ਸਾਰੀ ਦੇਖ ਰਹਿਤ ਤੁਸੀਂ ਕਰਨੀ ਹੈ ਨਾ ਹਾਂ ਬਸ ਉਹ ਤਾਂ ਆਪ ਹੀ ਕਰਵਾਈ ਜਾਂਦਾ ਰੱਬ ਚਲੋ ਜੀ ਥੈਂਕ ਯੂ ਸੋ ਮਚ ਐਂਡ ਬਹੁਤ ਸੰਨੀਆਂ ਦੁਆਵਾਂ ਬਲੇਸਿੰਗਸ ਥੈਂਕ ਯੂ ਸੋ ਮਚ ਥੈਂਕ ਯੂ